ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਜੈਕਾਰੇ ਦੀ ਆਵਾਜ਼ ਆਉਣੀ ਚਾਹੀਦੀ ਸੀ, ਸੰਗਤ ਬੋਲੀ ਨਹੀਂ ਉਸ ਤਰੀਕੇ। ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਨਗਰ ਔਰ ਇੱਥੋਂ ਦੀ ਸਾਧ ਸੰਗਤ ਬਹੁਤ ਹੀ ਵਡਭਾਗੀ ਹੈ। ਇਸ ਨਗਰ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਚਰਨ ਪਾਏ ਤੇ ਮੈਂ ਕਹਿੰਦਾ ਵੀ ਇਹੋ ਜਿਹੇ ਕੋਈ ਕੋਈ ਨਗਰ ਹੈ ਜਿੱਥੇ ਜਿੱਥੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਆਪਣੇ ਚਰਨ ਪਾਏ। ਇਹ ਬਹੁਤ ਵਡਭਾਗੀ ਸੰਗਤ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਪੂਰਨਾਥ ਮਹਾਰਾਜ ਜੀ ਵੀ ਇੱਥੇ ਆਉਂਦੇ ਰਹੇ, ਸਾਧ ਸੰਗਤ ਨੂੰ ਜੋੜਦੇ ਰਹੇ। ਪਰ ਹੁਣ ਸਮਾਂ ਜਿਹੜਾ ਦੇਖਣ ਦੇ ਵਿੱਚ ਆ ਰਿਹਾ ਹੈ, ਜਿਹੜੀਆਂ ਧੜੇਬੰਦੀਆਂ ਬਣ ਜਾਂਦੀਆਂ, ਉਹ ਸਮਾਜ ਨੂੰ ਪਾੜਨ ਦਾ ਇੱਕ ਜ਼ਰੀਆ ਬਣ ਜਾਂਦਾ ਹੈ। ਇੱਥੇ ਤਾਂ ਉਹ ਚੀਜ਼ ਹੋਣੀ ਨਹੀਂ ਚਾਹੀਦੀ ਸੀ ਜਿਹੜੀ ਚੀਜ਼ ਹੋ ਰਹੀ ਹੈ। ਏਡੇ ਵੱਡੇ ਮਹਾਂਪੁਰਸ਼ਾਂ ਨੇ ਆਣ ਕੇ ਇੱਥੇ ਚਰਨ ਪਾਏ ਹੋਣ ਤੇ ਉਹੋ ਜਿਹਾ ਕੋਈ ਜੋ ਇੱਥੇ ਚੱਲ ਰਿਹਾ ਹੈ ਦੇਖਣ ਦੇ ਵਿੱਚ ਆ ਰਿਹਾ। ਪਰ ਮੇਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਧਰਮ ਕੋਈ ਨਹੀਂ ਮਾੜਾ, ਧਰਮ ਸਾਰੇ ਸਤਿਕਾਰਯੋਗ ਹੈ, ਪਰ ਜਿਹੜੇ ਧਰਮ ਵਿੱਚ ਜਿੱਥੇ ਵੀ ਸਤਿਗੁਰਾਂ ਨੇ ਸਾਨੂੰ ਭੇਜ ਦਿੱਤਾ ਹੈ, ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਭਟਕਦਾ ਉਹ ਹੈ ਜਿਹੜਾ ਗੁਰੂ ਤੋਂ ਵਾਂਝਾ, ਬਾਣੀ ਤੋਂ ਵਾਂਝਾ ਹੈ। ਤੁਸੀਂ ਤਾਂ ਬਹੁਤ ਵਡਭਾਗੇ ਹੋ, ਤੁਹਾਨੂੰ ਏਡੇ ਵੱਡੇ ਗੁਰੂਆਂ ਨੇ ਇੱਥੇ ਆਣ ਕੇ ਤੁਹਾਡੇ ਨਗਰ ਦੇ ਵਿੱਚ ਚਰਨ ਪਾਏ। ਇਸ ਲਈ ਬੇਨਤੀ ਹੈ ਕਿ ਇੱਧਰ ਉੱਧਰ ਭਟਕਣ ਦੀ ਬਜਾਏ ਗੁਰੂ ਦੇ ਸ਼ਬਦ ਨਾਲ ਜੁੜੋ, ਬਾਣੀ ਦੇ ਨਾਲ ਜੁੜੋ। ਸਾਧ ਸੰਗਤ ਇੱਥੇ ਬੜੀ ਹੈ, ਪਰ ਬਾਣੀ ਤੋਂ ਔਰ ਸ਼ਬਦ ਤੋਂ ਵਾਂਝੀ ਹੈ। ਕੁਝ ਸੇਵਾਦਾਰ ਇੱਥੇ ਮਿਲੇ ਸੀ ਜਿਹੜੇ ਨਾਮ ਸ਼ਬਦ ਨਹੀਂ ਲਿਆ ਸੀ। ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਬਾਤ ਨਹੀਂ।
ਇਸ ਲਈ ਗੁਰੂ ਵਾਲੇ ਬਣ ਕੇ ਗੁਰੂ ਦੇ ਨਾਲ ਜੁੜੋ। ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਜਿਨ੍ਹਾਂ ਨੇ ਪਿੰਡਾਂ ਪਿੰਡਾਂ, ਨਗਰਾਂ ਨਗਰਾਂ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕੀਤਾ, ਧਰਮ ਦੀ ਸਥਾਪਨਾ ਕੀਤੀ। ਤੇ ਅੱਜ ਸਮਾਂ ਹੈ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਦਰਸਾਏ ਮਾਰਗ ਤੇ ਚੱਲਣ ਦਾ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਸਾਡੀ ਕੌਮ ਵਾਸਤੇ, ਸਾਡੇ ਧਰਮ ਵਾਸਤੇ ਅਨੇਕਾਂ ਹੀ ਕੁਰਬਾਨੀਆਂ ਕੀਤੀਆਂ। ਉਹਨਾਂ ਵਿੱਚੋਂ ਜੋ ਇੱਕ ਮੇਨ ਕੁਰਬਾਨੀ ਹੈ, ਗੁਰੂ ਗਿਆਨਨਾਥ ਮਹਾਰਾਜ ਜੀ ਤੋਂ ਤੀਰਥ ਵਾਸਤੇ 81 ਦਿਨ ਦੀ ਜੇਲ੍ਹ ਯਾਤਰਾ ਕੀਤੀ, ਜੋ ਹੁਣ 9-10 ਫਰਵਰੀ ਦਾ ਇਤਿਹਾਸਕ ਮੇਲਾ ਆ ਰਿਹਾ ਹੈ। ਸਾਰੀ ਹੀ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਆਪਣੇ ਇਤਿਹਾਸ ਦੇ ਨਾਲ ਜੁੜੋ। ਜੋ ਸਾਡੇ ਗੁਰੂਆਂ ਨੇ, ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਸਾਡੀ ਕੌਮ ਵਾਸਤੇ ਕੁਰਬਾਨੀਆਂ ਕੀਤੀਆਂ, ਜੋ ਸਾਨੂੰ ਇਤਿਹਾਸ ਦੇ ਗਏ ਨੇ, ਉਸ ਇਤਿਹਾਸ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ। ਤਾਂ ਹੀ ਧਰਮ ਦੀ, ਕੌਮ ਦੀ ਜਿਹੜੀ ਅੱਗੇ ਜਿਹੜਾ ਵਾਧਾ ਹੋ ਸਕਦਾ ਹੈ। ਗੁਰੂਆਂ ਨੇ ਸਾਨੂੰ ਗ੍ਰੰਥ ਵੀ ਦੇ ਦਿੱਤਾ, ਪੰਥ ਵੀ ਦੇ ਦਿੱਤਾ ਤੇ ਸੰਤ ਵੀ ਦੇ ਦਿੱਤਾ। ਹੁਣ ਮੰਨਣਾ, ਸੰਤਾਂ ਦੇ ਵਿਚਾਰਾਂ ਨੂੰ, ਉਹਨਾਂ ਦੀ ਗੱਲ ਨੂੰ ਸਮਝਣਾ, ਇਹ ਤੁਹਾਡੇ ਹੱਥ ਵੱਸ ਹੈ। ਗੁਰੂ ਮਹਾਰਾਜ ਨੇ ਇੰਨਾ ਵੱਡਾ ਸਾਨੂੰ ਗ੍ਰੰਥ ਦਿੱਤਾ। ਸਤਿਗੁਰੂ ਪੂਰਨਨਾਥ ਮਹਾਰਾਜ ਜੀ ਨੇ 35 ਸਾਲ ਲਾ ਕੇ, ਅੱਜ ਦੇ ਸਮੇਂ ਵਿੱਚ 35 ਸਾਲ 'ਚ ਬੰਦਾ ਮੈਨੂੰ ਪਤਾ ਨਹੀਂ ਲੱਗਦਾ ਕੀ ਹੈ। ਉਹਨਾਂ ਨੇ ਆਪਣਾ ਅੱਧਾ ਜੀਵਨ ਲਾ ਕੇ ਸਾਡੀ ਕੌਮ ਨੂੰ ਗ੍ਰੰਥ ਲਿਖ ਕੇ ਦਿੱਤਾ। ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਬਾਣੀ ਦੇ ਨਾਲ ਜੁੜੀਏ, ਆਪਣੇ ਧਰਮ ਦੀ, ਆਪਣੇ ਗੁਰੂ ਦੀ ਗੱਲ ਨੂੰ ਅੱਗੇ ਵਧਾਈਏ। ਤੇ ਸਾਧ ਸੰਗਤ ਜੀ ਨੂੰ ਬੇਨਤੀ ਹੈ, ਹੁਣ ਜਿਹੜਾ 9-10 ਫਰਵਰੀ ਦਾ ਮੇਲਾ ਆ ਰਿਹਾ, ਉੱਥੇ ਹੁੰਮ ਹੁਮਾ ਕੇ ਪਹੁੰਚੋ, ਗੁਰੂ ਮਹਾਰਾਜ ਦੀ ਸ਼ੋਭਾ ਨੂੰ ਵਧਾਓ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।